ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਰੂਪ ਨ ਰੇਖ ਨ ਰੰਗ ਕਿਛ, ਤ੍ਰੈ ਗੁਣ ਤੇ ਪ੍ਰਭ ਭਿੰਨ। ਤਿਸੇ ਬੁਝਾਏ ਨਾਨਕਾ, ਜਿਸ ਹੋਵੈ ਸੋ ਪ੍ਰਸੰਨ। ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਪੰਚਮ ਪਿਤਾ ਗੁਰੂ ਅਰਜਨ ਦੇਵ ਜੀ ਦੀ ਜੀਵਨੀ ਦਾ ਇਤਿਹਾਸ ਆਪ ਸਰਵਣ ਕਰ ਰਹੇ ਹੋ ਕੁਝ ਰੋਜ਼ ਤੋਂ। ਸ੍ਰੀ ਹਰਗੋਬਿੰਦ ਸਾਹਿਬ ਜੀ ਕੁਝ ਸਮੇਂ ਉਪਰੰਤ ਇੱਕ ਦਿਨ ਸ੍ਰੀ ਹਰਗੋਬਿੰਦ ਜੀ, ਬੇਨਤੀ ਕਰ ਦਈਏ ਸਾਧ ਸੰਗਤ ਜੀ ਦੇ ਚਰਨਾਂ ਵਿੱਚ, ਭਾਈ ਆਰੰਭ ਦੇ ਵਿੱਚ ਹੀ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦੇਣਾ, ਬੇਨਤੀ ਪ੍ਰਵਾਨ ਕਰਨੀ। ਆਓ ਕਥਾ ਨਾਲ ਜੁੜੀਏ। ਕੁਝ ਸਮੇਂ ਉਪਰੰਤ ਇੱਕ ਦਿਨ ਸ਼੍ਰੀ ਹਰਗੋਬਿੰਦ ਜੀ ਨੂੰ ਤਾਪ ਚੜ੍ਹਿਆ, ਜਿਸ ਨਾਲ ਤੁਰਕੀ ਨਿਕਲ ਆਈ। ਤੁਰਕੀ ਨਿਕਲ ਆਈ ਤਾਂ ਸਾਰੇ ਸਰੀਰ ਅਤੇ ਚਿਹਰੇ ਸਭ ਛਾਲੇ ਹੀ ਛਾਲੇ ਹੋ ਗਏ, ਜਿਸ ਨਾਲ ਮਾਤਾ ਜੀ ਅਤੇ ਸਿੱਖ ਸੇਵਕਾਂ ਨੂੰ ਬਹੁਤ ਚਿੰਤਾ ਹੋ ਗਈ ਕਿ ਗੁਰੂ ਜੀ ਨੇ ਇਹ ਸਭ ਨੂੰ ਕਿਹਾ ਕਿ ਬਾਲਕ ਦਾ ਰਾਖਾ ਗੁਰੂ ਨਾਨਕ ਆਪ ਹੈ, ਆਪ ਚਿੰਤਾ ਮਤ ਕਰੋ, ਇਹਦਾ ਰਾਖਾ ਗੁਰੂ ਨਾਨਕ ਆਪ ਹੈਗਾ, ਚਿੰਤਾ ਨਾ ਕਰੋ, ਬਾਲਕ ਨਵਾਂ ਨਰੋਇਆ ਹੋ ਜਾਏਗਾ, ਫਿਕਰ ਨਾ ਕਰੋ। ਪਿਆਰੀ ਸਾਧ ਸੰਗਤ ਜੀ, ਜਦ ਕੁਝ ਦਿਨਾਂ ਉਪਰੰਤ ਸ਼ੀਤਲਾ ਦਾ ਮੋੜ ਪੈ ਗਿਆ ਤੇ ਬਾਲਕ ਨੇ ਅੱਖਾਂ ਖੋਲ੍ਹੀਆਂ ਤਾਂ ਗੁਰੂ ਜੀ ਨੇ ਪ੍ਰਮਾਤਮਾ ਨੂੰ ਧੰਨਵਾਦ ਵਜੋਂ ਇਹ ਸ਼ਬਦ ਉਚਾਰਨ ਕੀਤਾ ਸਾਹਿਬ ਦੇ ਚਰਨਾਂ ਵਿੱਚ। ਗਉੜੀ ਮਹੱਲਾ ਪੰਜਵਾਂ।
ਨੇਤਰ ਪ੍ਰਕਾਸ਼ ਕੀਆ ਗੁਰਦੇਵ, ਭਰਮ ਗਏ ਪੂਰਨ ਭਈ ਸੇਵ। ਰਹਾਉ। ਸੀਤਲਾ ਤੇ ਰਾਖਿਆ ਬਿਹਾਰੀ, ਪਾਰਬ੍ਰਹਮ ਪ੍ਰਭ ਕਿਰਪਾ ਧਾਰੀ। ਨਾਨਕ ਨਾਮ ਜਪੇ ਸੋ ਜੀਵੇ, ਸਾਧ ਸੰਗ ਹਰ ਅੰਮ੍ਰਿਤ ਪੀਵੇ। ਨੇਤਰ ਪ੍ਰਕਾਸ਼ ਕੀਆ ਗੁਰਦੇਵ ਮਹਾਰਾਜ ਨੇ। ਮਹਾਰਾਜ, ਆਪ ਜੀ ਦਾ ਕੋਟਨ ਕੋਟ ਸ਼ੁਕਰ ਧੰਨਵਾਦ ਹੈ। ਆਪ ਜੀ ਨੇ ਬੱਚੇ ਦੇ ਨੇਤਰ ਪ੍ਰਕਾਸ਼ ਕੀਏ। ਭਰਮ ਪਏ ਸਨ ਦੁਨੀਆ ਨੂੰ ਸਾਰੀ ਨੂੰ, ਕੀ ਹੋ ਗਿਆ? ਭਰਮ ਗਏ ਪੂਰਨ ਭਈ ਸੇਵ। ਸਾਰੇ ਭਰਮ ਕੱਟੇ ਗਏ ਜਦੋਂ ਮਹਾਰਾਜ ਦੀ ਸੇਵਾ ਕਬੂਲ ਹੋ ਗਈ। ਰਹਾਉ ਦੀ ਪੰਕਤੀ ਵਿੱਚ ਮਹਾਰਾਜ ਕਹਿੰਦੇ, ਸ਼ੀਤਲਾ ਤੇ ਰਾਖਿਆ ਬਿਹਾਰੀ। ਇਸ ਬੁਖਾਰ ਤੋਂ, ਇਸ ਮਹਾ ਬੁਖਾਰ ਤੋਂ ਮਹਾਰਾਜ ਨੇ ਆਪ ਬਚਾ ਲਿਆ। ਪਾਰਬ੍ਰਹਮ ਪਰਮੇਸ਼ਰ ਨੇ ਕਿਰਪਾ ਕਰੀ ਹੈ। ਭਾਈ ਨਾਨਕ ਨਾਮ ਜਪੇ ਸੋ ਜੀਵੇ। ਜਿਹੜਾ ਉਹਦਾ ਨਾਮ ਜੀ ਪੜ੍ਹਦਾ ਹੈ, ਜਿਹੜਾ ਨਾਮ ਦਾ ਸੁਣਦਾ ਹੈ, ਉਹਦੀ ਕਥਾ ਸਰਵਣ ਕਰਦਾ ਹੈ, ਮਹਾਰਾਜ ਕਹਿੰਦੇ ਉਹੀ ਜੀਂਦਾ ਹੈ, ਬਾਕੀ ਦੁਨੀਆ ਤਾਂ ਸਭ ਮਰਿਆਂ ਦੇ ਬਰਾਬਰ ਹੈ। ਜੋ ਨਾਮ ਨਹੀਂ ਜਪਦਾ, ਬੰਦਗੀ ਨਹੀਂ ਕਰਦਾ ਨਾ, ਰੱਬ ਦੇ ਘਰ ਤਾਂ ਉਹਦੀ ਮੌਤ ਹੋਈ ਹੋਆ। ਤੇ ਸਾਹਿਬ ਕਹਿੰਦੇ ਨੇ, ਨਾਨਕ ਨਾਮ ਜਪੇ ਸੋ ਜੀਵੇ, ਸਾਧ ਸੰਗ ਹਰ ਅੰਮ੍ਰਿਤ ਪੀਵੇ। ਸੋ ਸਾਧ ਸੰਗਤ ਵਿੱਚ ਆ ਕੇ ਨਾਮ ਜਪ ਕੇ ਬੰਦਗੀ ਕਰਕੇ ਅੰਮ੍ਰਿਤ ਰਸ ਦੀ ਪ੍ਰਾਪਤੀ ਕਰਦਾ ਹੈ, ਪਿਆਰੀ ਸਾਧ ਸੰਗਤ। ਸੋ ਬਾਬਾ ਪ੍ਰਿਥੀ ਚੰਦ ਨੂੰ ਜਦ ਪਤਾ ਲੱਗਾ ਕਿ ਸੁਲਹੀ ਖਾਨ ਦਿੱਲੀ ਤੋਂ ਮਾਝੇ ਦੇਸ਼ ਦਾ ਮਾਮਲਾ ਉਗਰਾਹਣ ਹੇਹਰ ਪਿੰਡ, ਪਿੰਡ ਦਾ ਨਾਮ ਹੈ ਹੇਹਰ। ਹੇਹਰ ਪਿੰਡ ਜੋ ਉਹਨਾਂ ਦਾ ਸਹੁਰਾ ਪਿੰਡ ਸੀ, ਠਹਿਰਿਆ ਹੋਇਆ ਹੈ। ਤਾਂ ਇਹਨਾਂ ਨੇ ਉੱਥੇ ਪਹੁੰਚ ਕੇ ਸੁਲਹੀ ਖਾਨ ਦੀ ਮਦਦ ਨਾਲ ਪਿੰਡ ਦੇ ਪਾਸ ਹੀ 2 ਫਰਲਾਂਗ ਉੱਤੇ ਉੱਤਰ ਦਿਸ਼ਾ ਇੱਕ ਤਾਲ ਲਗਵਾਇਆ।
ਅਤੇ ਉਸ ਦਾ ਨਾਮ ਦੁੱਖ ਨਿਵਾਰਨ ਰੱਖਿਆ। ਸੁਲਹੀ ਖਾਂ ਨੇ ਹੇਹਰ ਪਿੰਡ ਦੀ ਜਗੀਰ ਦਾ ਇਹਨਾਂ ਨੂੰ ਪੱਟਾ ਲਿਖ ਦਿੱਤਾ ਅਤੇ ਰਿਹਾਇਸ਼ੀ ਮਕਾਨਾਂ ਤੇ ਤਾਲ ਵਾਸਤੇ ਖਰਚਾ ਵੀ ਦਿੱਤਾ। ਸ੍ਰੀ ਅੰਮ੍ਰਿਤਸਰ ਸਰੋਵਰ ਦੀ ਪਰਿਕਰਮਾ ਵਿੱਚ ਇੱਕ ਪੰਡਤ ਪੱਥਰ ਮੂਰਤੀ ਠਾਕੁਰ ਅੱਗੇ ਰੱਖ ਕੇ ਕਥਾ ਕਰਦਾ ਹੁੰਦਾ ਸੀ। ਇੱਕ ਦਿਨ ਗੁਰੂ ਜੀ ਜਦ ਉਸ ਸਮੇਂ ਉਸ ਪਾਸੋਂ ਅਡੋਲ ਹੀ ਅੱਗੇ ਲੰਘ ਗਏ, ਤਾਂ ਪੰਡਤ ਨੇ ਸਰੋਤਿਆਂ ਨੂੰ ਕਿਹਾ, ਮੈਨੂੰ ਤਥਾ ਠਾਕੁਰ ਨੂੰ ਨਮਸਕਾਰ ਕਰਨ ਤੋਂ ਬਿਨਾਂ ਹੀ ਚੁੱਪਚਾਪ ਅੱਗੇ ਲੰਘ ਗਏ ਹਨ। ਗੱਦੀ ਉੱਤੇ ਬੈਠ ਕੇ ਇਹ ਅਭਿਮਾਨੀ ਹੋ ਗਏ ਹਨ। ਪੰਡਤ ਨੇ ਕਿਹਾ ਮਹਾਰਾਜ ਨੂੰ, ਪੰਚਮ ਪਿਤਾ ਨੂੰ, ਕਈ ਗੱਦੀ ਦੇ ਉੱਤੇ ਬਹਿ ਕੇ ਹੰਕਾਰੀ ਹੋ ਗਏ, ਅਭਿਮਾਨੀ ਹੋ ਗਏ। ਇਸ ਤਰ੍ਹਾਂ ਪੰਡਤ ਨੂੰ ਕ੍ਰੋਧਵਾਨ ਵੇਖ ਕੇ ਗੁਰੂ ਜੀ ਨੇ ਉਸ ਨੂੰ ਉਪਦੇਸ਼ ਵਜੋਂ ਇਹ ਸ਼ਬਦ ਉਚਾਰਨ ਕੀਤਾ। ਆਓ ਸ਼ਬਦ ਸਰਵਣ ਕਰੀਏ। ਪੰਡਤ ਨੂੰ ਮੁਖਾਲਬੰਦ ਹੋ ਕੇ ਗੁਰੂ ਜੀ ਨੇ ਕੀ ਕਿਹਾ? ਮੁਖ ਤੇ ਪੜਤਾ ਟੀਕਾ ਸਾਹਿਤ, ਹਿਰਦੇ ਰਾਮ ਨਹੀਂ ਪੂਰਨ ਰਹਿਤ। ਕਹਿੰਦੇ, ਮੁਖ ਤੋਂ ਤਾਂ ਤੂੰ ਪੜ੍ਹਦਾ ਪਿਆ ਹੈ, ਟੀਕਾ ਕਰ ਰਿਹਾ ਹੈ, ਭਾਵ ਕਥਾ ਕਰਦਾ ਪਿਆ ਹੈ, ਹਿਰਦੇ ਰਾਮ ਨਹੀਂ ਪੂਰਨ ਰਹਿਤ। ਕਹਿੰਦੇ ਰਾਮ ਤਾਂ ਤੇਰੇ ਹਿਰਦੇ ਵਿੱਚ ਵਸਿਆ ਨਹੀਂ ਪਈ, ਤੇਰਾ ਖਿਆਲ ਤਾਂ ਇੱਧਰ ਉੱਧਰ ਹੈ ਵੀ ਮੈਂ ਉੱਦਾਂ ਹੀ ਲੰਘ ਗਿਆ, ਤੇਰਾ ਖਿਆਲ ਤਾਂ ਮੇਰੇ ਵਿੱਚ ਸੀਗਾ, ਚੁੱਪਚਾਪ ਲੰਘ ਗਿਆ, ਹੰਕਾਰੀ ਹੋ ਗਿਆ। ਇਹ ਤੇਰਾ ਧਿਆਨ ਹੁੰਦਾ ਤੇ ਤੈਨੂੰ ਨਹੀਂ ਸੀ ਇਹ ਲੱਗਣਾ ਕੌਣ ਲੰਘ ਗਿਆ, ਕੌਣ ਖੜ੍ਹਾ ਤੇ ਕੌਣ ਚਲਾ ਗਿਆ। ਉਪਦੇਸ਼ ਕਰੇ ਕਰ ਲੋਕ ਦ੍ਰਿੜਾਵੈ, ਆਪਣਾ ਕਹਿਆ ਆਪ ਕਮਾਵੈ। ਪੰਡਤ ਵੇਦ ਵਿਚਾਰ ਪੰਡਤ, ਮਨ ਕਾ ਕ੍ਰੋਧ ਨਿਵਾਰ ਪੰਡਤ। ਪੰਡਤ ਜੀ, ਵੇਦਾਂ ਦੀ ਵਿਚਾਰ ਕਰੋ ਪੰਡਤ ਜੀ, ਮਨ ਦਾ ਕ੍ਰੋਧ ਨੂੰ ਤਿਆਗ ਦਿਓ। ਫਿਰ ਉੱਥੇ ਪਰਮੇਸ਼ਰ ਨਹੀਂ ਹੁੰਦਾ ਜਿੱਥੇ ਕ੍ਰੋਧ ਹੁੰਦਾ ਹੈ। ਪੰਡਤ ਨੂੰ ਸੰਬੋਧਨ ਕਰ ਰਹੇ ਨੇ ਮਹਾਰਾਜ। ਰਹਾਉ ਦੀ ਪੰਕਤੀ ਵਿੱਚ ਅੱਗੇ, ਆਗੇ ਰਾਖਿਓ ਸਾਲਗਿਰਾਮ, ਮਨ ਕੀਨੋ ਦਹ ਦਿਸ ਵਿਸਰਾਮ। ਤਿਲਕ ਚਰਾਵੇ ਪਾਈ ਪਾਏ, ਲੋਕ ਵਿਚਾਰਾ ਅੰਧ ਕਮਾਏ। ਭਾਗਠ ਗ੍ਰਹਿ ਪੜ੍ਹੇ। ਮਹਾਰਾਜ ਕਹਿੰਦੇ, ਮਨ ਕੀਨੋ ਇਹ ਦਸ ਵਿਸਰਾਮ, ਤਿਲਕ ਚਰਾਵੇ ਪਾਈ ਪਾਏ। ਲੋਕ ਵਿਚਾਰਾ ਅੰਧ ਕਮਾਏ। ਖਟ ਕਰਮਾ ਅਰ ਆਸਣ ਧੋਤੀ, ਭਾਗਠ ਗ੍ਰਹਿ ਪੜ੍ਹੇ ਨਿਤ ਪੋਥੀ। ਮਾਲਾ ਫੇਰੇ ਮੰਗੇ ਵਿਭੂਤ, ਇਹ ਬਿਧ ਕੋਈ ਨ ਤਰਿਓ ਮੀਤ। ਮਾਲਾ, ਤਿਲਕ, ਧੋਤੀ, ਇਹਨਾਂ ਦੇ ਨਾਲ ਕਹਿੰਦੇ ਤਰਿਆ ਨਹੀਂ ਕੋਈ ਪੰਡਤ ਜੀ, ਕੋਈ ਨਹੀਂ ਤਰਿਆ। ਮੇਰੇ ਮਿੱਤਰ ਪਿਆਰੇ, ਇਹਨਾਂ ਪਖੰਡਾਂ ਨਾਲ ਕੋਈ ਤਰਿਆ ਨਹੀਂ। ਹੁਣ ਕਿੱਦਾਂ ਤਰਦਾ ਹੈ ਸ਼ਬਦ? ਆਖਰੀ ਪੰਕਤੀਆਂ ਹਨ ਪਿਆਰਿਓ, ਸਰਵਣ ਕਰ ਲਓ। ਸੋ ਪੰਡਤ ਗੁਰ ਸ਼ਬਦ ਕਮਾਏ, ਤ੍ਰਹਿ ਗੁਣ ਕੀਓ ਸੁਤਰੀ ਮਾਏ। ਚਤੁਰ ਵੇਦ ਪੂਰਨ ਹਰ ਨਾਏ, ਨਾਨਕ ਤਿਸ ਕੀ ਸਰਣੀ ਪਾਏ। ਸੋ ਪੰਡਤ ਜਿਹੜਾ ਸ਼ਬਦ ਦੀ ਕਮਾਈ ਕਰਦਾ ਪਿਆਰਿਓ, ਅਸਲੀ ਪੰਡਤ, ਅਸਲੀ ਗਿਆਨੀ ਉਹ ਹੈ ਜਿਹੜੇ ਤ੍ਰੈ ਗੁਣਾਂ ਦੇ ਵਿੱਚ ਉਤਰੇ ਹੈ। ਮਾਏ, ਚਤੁਰ ਵੇਦ ਪੂਰਨ ਹਰ ਨਾਏ, ਕਹਿੰਦੇ ਨਾਨਕ ਤਿਸ ਕੀ ਸ਼ਰਣੀ ਪਾਏ। ਸੋ ਅੱਜ ਦੀ ਵਿਚਾਰ ਇੱਥੇ ਤੱਕ ਹੈ ਪਿਆਰੀ ਸਾਧ ਸੰਗਤ ਜੀ। ਪੰਚਮ ਪਾਤਸ਼ਾਹ ਦੀ ਅਪਾਰ ਬਖਸ਼ਿਸ਼ ਹੋ ਰਹੀ ਹੈ। ਆਪਣੇ ਇਤਿਹਾਸ ਦੇ ਵਿੱਚ ਮਹਾਰਾਜ ਨੇ ਬਾਣੀ ਦਾ ਕਮਾਲ ਹੀ ਕਮਾਲ ਕੀਤਾ ਪਿਆ ਹੈ। ਹਰ ਜਗ੍ਹਾ ਹਰ ਬਾਣੀ ਨੂੰ ਉਚਾਰਨ ਕੀਤਾ। ਜਿੱਥੇ ਬੈਠੇ ਉੱਥੇ ਮਹਾਰਾਜ ਬਾਣੀ ਉਚਾਰਨ ਕਰਦੇ ਰਹੇ। ਸੋ ਪਿਆਰੀ ਸਾਧ ਸੰਗਤ ਜੀ, ਇੱਥੇ ਹੀ ਸਮਾਪਤੀ ਹੈ। ਸੋ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰ ਦਿਓ। ਬੇਨਤੀ ਪ੍ਰਵਾਨ ਕਰਨੀ। ਫਤਿਹ ਗਜਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।